ਘੋੜੀ ਲੈਣ ਬਾਰੇ ਵੀ ਘੋੜਾ ਲਿਆਈਏ, ਕੀ ਆਇਆ ਮਨ 'ਚ?
ਘੋੜਾ ਵੀਰੇ ਕਿਸੇ ਬੰਦੇ ਦੀ ਅੜੀ ਕੱਢਣੀ ਸੀ, ਉਹ ਕੱਢਤੀ ਫਿਰ।
ਹਾਂ, ਕਿੰਨੇ ਰੁਪਈਏ ਲਾਤੇ ਬਈ ਆਪਣੇ ਸ਼ੌਂਕ ਤੇ ਹੁਣ ਤੱਕ?
ਪੰਤਾਲੀ ਲੱਖ ਹਾਂ ਵੀਰੇ।
ਡੌਗ ਡੌਗ ਤੇ ਲੈ ਵੀ ਕੁੱਤਿਆਂ ਤੇ ਇਸ ਮੁੰਡੇ ਨੇ ਕਹਿੰਦੇ ਪੰਤਾਲੀ ਲੱਖ ਰੁਪਈਆ ਲਾਤਾ। ਕਿੰਨੇ ਸਮੇਂ ਚ ਲਾਇਆ ਬਈ ਪੰਤਾਲੀ ਲੱਖ, ਕਿੰਨੇ ਸਾਲਾਂ 'ਚ?
ਸਾਲ ਦੇ ਵਿੱਚ ਸਾਲ ਇੱਕ ਵੀਰੇ।
ਇੱਕ ਸਾਲ ਦੇ ਵਿੱਚ। ਜੇ ਕਿਸੇ ਵੀਰ ਨੇ ਸ਼ੌਂਕੀਆ ਘਰੇ ਰੱਖਣੇ ਹੋਣ, ਛੋਟੇ ਛੋਟੇ ਬੱਚੇ ਇਹਨਾਂ ਕੋਲੇ ਮਿਲ ਜਾਣਗੇ। ਇੱਕ ਨੂੰ ਘੋੜੀਆਂ ਕਬੂਤਰਾਂ ਨਾਲ ਸ਼ੌਂਕ ਆ ਤੇ ਇੱਕ ਨੂੰ ਲੋਹੇ ਨਾਲ ਸ਼ੌਂਕ ਆ।
ਘੋੜਾ ਖਰਾਬ ਆ ਇੱਕ ਪਾਸੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਨਵੇਂ ਬਲੌਗ ਦੇ ਵਿੱਚ। ਅੱਜ ਪਿੰਡ ਕੁਤਵੇ ਆਏ ਆ, ਜ਼ਿਲ੍ਹਾ ਬਰਨਾਲਾ ਪੈਂਦਾ, ਤੇ ਤੁਹਾਨੂੰ ਦੋ ਮੁੰਡੇ ਦਿਖਾਉਣੇ ਆ ਆਪਾਂ ਜਿਨ੍ਹਾਂ ਦੇ ਉਹਨਾਂ ਦੇ ਮੁੰਡਿਆਂ ਦੀ ਉਮਰ ਛੋਟੀ ਆ, ਸ਼ੌਂਕ ਵੱਡੇ ਆ।
ਘੁਮਾਤਾ ਪਰਖ ਰੱਖ
ਇੱਕ ਦਾ ਨਾਮ ਆ ਮਨਵੀਰ, ਦੂਜੇ ਦਾ ਨਾਮ ਆ ਅਰਜਨ, ਦੋਵੇਂ ਸਕੇ ਭਰਾ ਨੇ। ਆਓ ਗੱਲਬਾਤ ਕਰਦੇ ਆਪਾਂ। ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਠੀਕ ਹੈ
ਤੇ ਦੋਵੇਂ ਬਈ ਸਕੇ ਭਰਾ ਨੇ। ਕਿੰਨੀ ਉਮਰ ਆ ਤੇਰੀ ਸਭ ਤੋਂ ਪਹਿਲਾਂ?
ਵੀਰੇ, ਸਤਾਰਾਂ ਸਾਲ।
ਸਤਾਰਾਂ ਸਾਲ ਆ।
ਹਾਂ,
ਤੇ ਇਹਦੀ, ਤੇਰੇ ਭਰਾ ਦੀ,
ਇਹਦਾ ਤਾਂ ਕੱਦੇ ਛੋਟਾ
ਇਹ ਛੋਟਾ ਗਾ।
ਇਹਦੀ ਇਹਦੀ ਉਮਰ ਕਿੰਨੀ ਆ?
ਉਮਰ ਦੇ ਹਿਸਾਬ ਨਾਲ।
ਤੇਰਾਂ ਵੀਰੇ, ਤੇਰਾਂ ਚੌਦਾਂ ਹੈਗੀ ਆ, ਹਾਂ।
ਇਹਦੀ ਤੇਰਾਂ ਸਾਲ ਦੀ ਆ। ਦੋਵੇਂ ਸਕੇ ਭਰਾ ਹੋ ਹਨਾ?
ਹਾਂ, ਪੜ੍ਹਦੇ ਹਾਂ ਵੀਰੇ, ਆਹ ਪੜ੍ਹਦਾ ਗਾ ਤੇ ਮੈਂ ਰਿਟਾਇਰ ਹਾਂ।
ਪੜ੍ਹਦੇ ਵੀ ਹੋ ਹੁਣ? ਤੇ ਤੂੰ ਰਿਟਾਇਰ ਹੋ ਗਿਆ? ਕਿਹੜੀ ਕਲਾਸ ਚੋਂ?
ਪਲੱਸ ਟੂ ਜਾਂ ਮੈਂ ਓਪਨ ਚ ਆ ਵੀਰੇ।
ਠੀਕ ਹੈ, ਓਪਨ ਦੇ ਵਿੱਚ
ਹਾਂ
ਪੜ੍ਹ ਤਾਂ ਰਹੀ ਆ ਨਾ ਪੁੱਤ।
ਆ। ਉਮਰ ਸਤਾਰਾਂ ਸਾਲ ਹੈ। ਸਤਾਰਾਂ ਸਤਾਰਾਂ ਸਾਲ ਦੀ ਉਮਰ ਆ, ਸਤਾਰਾਂ ਸਾਲ ਦੀ ਉਮਰ ਆ।
ਹਾਂ ਹਾਂ ਹਾਂ
ਜੇ ਆਪਾਂ ਤੁਹਾਡੇ ਸ਼ੌਂਕ ਦੀ ਗੱਲ ਕਰੀਏ ਨਾ, ਨਿੱਕੀ ਉਮਰ ਦੇ ਵਿੱਚ ਤੁਸੀਂ ਘੋੜੀਆਂ ਵੀ ਰੱਖੀ ਬੈਠੇ ਹੋ, ਕੁੱਤੇ ਵੀ ਰੱਖੀ ਬੈਠੇ ਹੋ ਹਨਾ, ਤੇ ਇਹਨੂੰ ਆਪਣੇ ਜੀਪ ਦਾ ਵੀ ਸ਼ੌਂਕ ਹੈ, ਬੁਲਟ ਵੀ ਰੱਖੀ ਬੈਠਾ, ਸਾਰਾ ਕੁਝ ਤੂੰ ਕਹਿੰਦਾ ਵੀ ਚਲਾਉਂਦਾ ਹਨਾ।
ਹਾਂ ਵੀਰੇ। ਹਾਂ ਹਾਂ
ਤੈਨੂੰ ਇਹ ਚੀਜ਼ਾਂ ਦਾ ਸ਼ੌਂਕ ਘੱਟ, ਤੈਨੂੰ ਜਾਨਵਰਾਂ ਦਾ ਜ਼ਿਆਦਾ ਆ।
ਹਾਂ
ਇਹਦੀ ਸ਼ੁਰੂਆਤ ਕਿੱਥੋਂ ਹੁੰਦੀ ਆ ਸਾਰੀ? ਆਪਾਂ ਵੀ ਡੌਗ ਲੈ, ਘੋੜੀਆਂ ਲੈ, ਕਿੱਥੋਂ ਯਾਨੀ ਕਿ ਤੁਹਾਨੂੰ ਸ਼ੌਂਕ ਪੈਂਦਾ ਇਹ?
ਵੀਰੇ, ਸ਼ੁਰੂਆਤ ਤਾਂ ਨਾ ਮੇਰੀ ਆਹ ਕੁੱਤੇ ਤੋਂ ਹੋਈ ਸੀਗੀ, ਬੈਠਾ ਹੈਗਾ ਪਮੇਰੀਅਨ।
ਹੂੰ, ਦਿਖਾ ਬਈ ਇੱਧਰ। ਹੂੰ,
ਤੇ ਉਦੋਂ ਬਾਅਦ ਚ ਇਹ ਤੋਂ ਲਿਆ ਸੀਗਾ, ਇਦੋਂ ਬਾਅਦ ਚ ਇਹ ਤੋਂ ਲਿਆ, ਬਾਅਦ ਚ ਜਰਮਨ ਕੁੱਤਾ ਲਿਆ ਸੀਗਾ।
ਚੱਕ ਕੇ ਦਿਖਾ।
ਸਭ ਤੋਂ ਪਹਿਲਾਂ ਪਮੀਰੀਅਨ ਲਿਆਂਦਾ, ਉਦੋਂ ਕਿੰਨੇ ਸਾਲ ਦਾ ਸੀ ਤੂੰ?
ਪਮੇਰੀਅਨ ਲਿਆਂਦਾ ਸੀ ਐਸ ਵੇਲੇ ਮੈਂ ਪਿਛਲੇ ਸਾਲ ਲਿਆਂਦਾ ਇਹ।
ਠੀਕ ਆ।
ਇਹ ਲਿਆਂਦਾ ਸੀਗਾ, ਉਦੋਂ ਬਾਅਦ ਚ ਜਰਮਨ ਕੁੱਤਾ ਲਿਆਂਦੇ, ਮੁੜ ਕੇ ਆਲ ਰਾਊਂਡਰ ਹੋ ਗਿਆ ਸੀਗਾ।
ਹੂੰ, ਹਾਂ,
ਆਲ ਰਾਊਂਡਰ ਤੋਂ ਬਾਅਦ ਫਿਰ ਜਰਮਨ ਤੇ ਫਿਰ ਤੋਂ ਪਹਿਲਾਂ ਮਰੇ ਵੀ ਬਹੁਤ ਆ ਬਾਈ।
ਯਾਨੀ ਕਿ ਇੱਕ ਵਾਰੀ ਤਾਂ ਇੱਕ ਵਾਰੀ ਤਾਂ ਸਾਰੇ ਘਰ ਦੇ ਵਿੱਚ ਡੌਗ ਹੀ ਡੌਗ ਕਰਤੇ ਸੀ।
ਕਰਤੇ ਸੀਗੇ, ਆਹ ਸਾਰਾ ਘਰ ਭਰ ਗਿਆ ਸੀਗਾ ਇੱਧਰਲਾ।
ਹਾਂ, ਕਈ ਡੌਗ ਤੁਹਾਡੇ ਐਕਸਪਾਇਰ ਹੋ ਗਏ ਸੀਗੇ, ਬਹੁਤ ਡੌਗ ਮਰ ਗਏ ਸੀਗੇ ਜੀ ਉਹਦੇ ਵਿੱਚ।
ਮਰੇ ਵੀ ਬਾਹਲੇ ਆ ਵੀਰੇ, ਬਾਹਲੇ ਮਰੇ।
ਤੇ ਘਾਟਾ ਵਾਧਾ ਹਨਾ ਵੀਰੇ, ਕੋਈ ਪਤਾ ਨਹੀਂ ਹੁੰਦਾ ਕਿਸਮਤ ਦਾ, ਪਰ ਜਿਹੜੇ ਤੁਹਾਡੇ ਦਿਲ ਦੀ ਇੱਛਾ ਸੀ, ਸ਼ੌਂਕ ਸੀ ਤੁਹਾਡਾ, ਉਹ ਹਾਂ ਉਹ ਤੁਸੀਂ ਰੱਖਿਆ ਹਨਾ।
ਹਾਂ ਵੀਰੇ, ਕਿਸੇ ਦਾ ਨਹੀਂ ਪਤਾ। ਪੂਰਾ ਹੋ ਗਿਆ।
ਪਰ ਸ਼ੌਂਕ ਜਦੋਂ ਕਹਿੰਦੇ ਵੀ ਰੱਖ ਲਵੇ ਤਾਂ ਬਹੁਤ ਲੰਬਾ ਚੱਲਦਾ, ਪਰ ਇਹਨਾਂ ਨੇ ਅੱਜ ਵੀ ਦੇਖੋ ਤੁਸੀਂ, ਨਹੀਂ ਘਾਟਾ ਪੈ ਜਾਂਦਾ, ਅਗਲੇ ਦਾ ਦਿਲ ਟੁੱਟ ਜਾਂਦਾ ਵੀ ਆਪਾਂ ਸੇਲ ਕਰ ਦਈਏ ਹਨਾ ਬਈ।
ਹਾਂ
ਤੇ ਫਿਰ ਵੀ ਯਾਰ ਇਹਨਾਂ ਨੇ ਦੇਖੋ ਹੁਣ ਵੀ ਡੌਗ ਰੱਖਿਆ, ਡੌਗ ਤੋਂ ਬਾਅਦ ਘੋੜੀਆਂ ਲੈ ਕੇ ਆਏ ਨੇ। ਤੇ ਹੁਣ ਜਿਹੜੇ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਨਸਲਾਂ ਦੇ ਡੌਗ ਨੇ?
ਵੀਰੇ, ਪਮੇਰੀਅਨ ਦੇ ਮਿਲਣਗੇ, ਰਿਟਰੀਵਰ ਦੇ ਬੱਚੇ ਵੀ ਮਿਲਣਗੇ ਤੇ ਮੀਟਿੰਗ ਵੀਡੀਓ ਮੀਟਿੰਗ ਵੀ ਮਿਲੂਗੀ।
ਹਾਂ, ਹੂੰ, ਸਟੱਡ ਸਟੱਡ ਕਿਹੜੇ ਹੋ ਗਏ? ਕਿਹੜੀ ਕਿਹੜੀ?
ਸਟੱਡ ਵੀਰੇ ਪਮੇਰੀਅਨ ਆ, ਜਰਮਨ ਆ ਤੇ ਰਿਟਰੀਵਰ ਆ।
ਇੱਕ ਤਾਂ ਪਮੀਰੀਅਨ ਹੋ ਗਿਆ, ਜਰਮਨ ਸ਼ੈਫਰਡ। ਹਾਂ,
ਪਵੇਲੀਅਨ ਵੀ ਇਹਦੇ ਲਵੇ ਟੋਏ ਬਹੁਤ ਹੈ।
ਇੱਕ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਬਹੁਤ ਵੀਰ ਹੋ ਗਏ ਹਨਾ, ਉਮਰਾਂ ਲੰਘ ਗਈਆਂ ਜਿਨ੍ਹਾਂ ਨੇ ਡੌਗ ਰੱਖੇ ਹੋਏ ਆ, ਤੀਹ ਤੀਹ ਪੈਂਤੀ ਪੈਂਤੀ ਸਾਲ ਡੌਗ ਜਿਨ੍ਹਾਂ ਨੇ ਰੱਖੇ ਹੋਏ ਆ, ਉਹਨਾਂ ਕੋਲੇ ਬਈ ਇੰਨੀਆਂ ਚੰਗੀਆਂ ਨਸਲਾਂ ਹੋ ਸਕੇ ਨਾ ਹੋਣ। ਇਹਨਾਂ ਨੇ ਜਿਹੜੇ ਇੰਪੋਰਟ ਛੋਟੀ ਜਿਹੀ ਉਮਰ ਦੇ ਵਿੱਚ ਰੱਖ ਕੇ ਦੇਖ ਲਏ, ਤੇ ਇੰਪੋਰਟ ਫਿਲਹਾਲ ਹੁਣ ਰੱਖੇ ਵੀ ਹੋਏ ਆ। ਪਮੀਰੀਅਨ ਦੇ ਵੀ ਤੁਹਾਨੂੰ ਦਿਖਾਵਾਂਗੇ, ਜਰਮਨ ਦੇ ਵੀ ਦਿਖਾਵਾਂਗੇ। ਬਾਕੀ ਜੇ ਤੁਸੀਂ ਛੋਟੀਆਂ ਨਸਲਾਂ ਦੇ ਬੱਚੇ ਲੈਣੇ ਆ, ਇੱਕ ਗੱਲ ਦੇਖ ਲਓ, ਦਿਖਾਈ ਨਾ ਵੀ, ਤੇ ਪਮੀਰੀਅਨ ਦੇ ਵਿੱਚ ਆਪਾਂ ਵੱਡੀਆਂ ਵੱਡੀਆਂ ਦੇਖਦੇ ਹਨਾ, ਇਹ ਪਾਕਟ ਸਾਈਜ਼ ਦੇ ਵਿੱਚ ਨੇ।
ਹਾਂ ਵੀਰੇ, ਹਾਂ।
ਇਹਨਾਂ 'ਚ ਵੀ ਮੈਨੂੰ ਲੱਗਦਾ ਵੀ ਦੋ ਹੋਣੇ ਜਾਂ ਪਿਓਰ 'ਚ ਨੇ ਇਹ ਬਿਲਕੁਲ।
ਪਾਕਟ 'ਚ ਵੀਰੇ ਇਹ ਸਪੈਟਸ ਪਾਵਾਂ ਵੀਰੇ ਦੋਹੇ ਜਾਣੇ।
ਠੀਕ ਆ,
ਇਹ ਆਪ ਥੋੜਾ ਜਿਹਾ ਹੈਗਾ ਕਲਚਰ ਜੇ ਚ, ਇਹ ਪਿਓਰ ਸਪੈਟ ਆ।
ਇਹ ਸਟੱਡ ਆ ਤੁਹਾਡਾ? ਇਹ ਸਟੱਡ ਆ, ਇਹ ਫੀਮੇਲ ਆ, ਇਹ ਫੀਮੇਲ ਆ, ਇਹ ਵੀ ਮੇਲ ਆ।
ਇਹ ਸਟੱਡ ਆ, ਇਹ ਮੇਲ ਆ ਵੀਰੇ ਵੀ। ਇਹ ਬੱਚਾ ਤਿਆਰ ਕਰਦੇ ਹੁਣ ਮੂਹਰੇ।
ਉਹ ਇਹ ਇਸੇ ਦਾ ਬੱਚਾ, ਠੀਕ ਹੈ।
ਹਾਂ, ਇਹ ਆਉਣ ਵਾਲੇ ਟਾਈਮ 'ਚ
ਇਹ ਬੱਚਾ ਵੀ ਇਸੇ ਦਾ। ਦੇਖੋ ਤੁਸੀਂ, ਜਮੀ ਛੋਟੀ ਜੀ ਛੋਟੀ ਜੀ ਆ, ਛੋਟੇ ਪਾਕਟ ਸਾਈਜ਼ ਦੇ ਵਿੱਚ ਕਹਿ ਸਕਦੇ ਆਪਾਂ। ਨਹੀਂ, ਆਮ ਪਮੀਰੀਅਨ ਬਹੁਤ ਵੱਡੇ ਹੋ ਜਾਂਦੇ ਆ। ਤੇ ਇਹ ਇਹਨਾਂ ਦੇ ਬੱਚੇ ਵੀ, ਬੱਚੇ ਦਿਖਾ ਦੇਣਾ ਵੀ ਜੇ ਕਿਸੇ ਵੀਰ ਨੇ ਸ਼ੌਂਕੀਆ ਘਰੇ ਰੱਖਣੇ ਹੋਣ, ਛੋਟੇ ਛੋਟੇ ਬੱਚੇ ਇਹਨਾਂ ਕੋਲ ਮਿਲ ਜਾਣਗੇ।
ਇਹਦੇ ਬੱਚੇ ਵੀ ਇਹਨਾਂ ਦੇ ਮਿਲਣਗੇ ਵੀਰੇ, ਜਮਾ ਇਹਦੇ ਜਿੱਡੇ ਜਿੱਡੇ ਉਹ ਉਹਦੇ ਅਵੇਲੇਬਲ ਵੀ ਹੈ ਵੀਰੇ,
ਮੇਲ ਵੀ ਮਿਲ ਜੂਗਾ, ਫੀਮੇਲ ਵੀ ਮਿਲ ਜੂਗੀ।
ਅਵੇਲੇਬਲ ਆ ਵੀਰੇ।
ਜੇ ਤੇ ਵੱਡੀ ਕੁੱਤੀ ਵੀ ਦੇ ਦਾਂਗੇ, ਵੱਡੀ ਕੁੱਤੀ ਵੀ ਦੇ ਦੇਣਗੇ।
ਆ ਵੱਡੀ ਕੁੱਤੀ ਵੀ ਸੇਲ ਕਰ ਦਾਂਗੇ ਜੇ ਕੋਈ ਹੋਵੇ ਚਾਹ। ਹਾਂ ਬਾਈ,
ਜੇ ਆਪਾਂ ਮੇਲ ਦੀ ਗੱਲ ਕਰੀਏ, ਮੇਲ ਬਾਈ ਕੀ ਰੇਟ ਮਿਲ ਜੂ?
ਮੇਲ ਵੀਰੇ ਪਚਵੰਜਾ ਸੌ ਤੱਕ ਮਿਲ ਜੂਗਾ ਆਰਾਮ ਨਾਲ।
ਹੂੰ ਮੇਲ ਪਚਵੰਜਾ ਸੌ।
ਹਾਂ,
ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਮਾਣ ਤਾਣ ਕਰਾਂਗੇ, ਠੀਕ ਹੈ, ਲਾਂਭਾ ਨਾ ਆ ਜੇ ਕੋਈ।
ਕਰਾਂਗੇ ਵੀਰੇ, ਕਰਾਂਗੇ, ਜ਼ਰੂਰ ਕਰਾਂਗੇ।
ਤੇ ਫੀਮੇਲ ਦਾ ਫੀਮੇਲ ਕੀ ਰੇਟ?
ਨਹੀਂ ਆਉਂਦਾ ਵੀਰੇ, ਗਰੰਟੀ ਆ ਵੀਰੇ। ਪੰਤਾਲੀ ਸੌ ਆ, ਇਹ ਚ ਲੈਸ ਨਹੀਂ ਆਉਂਦਾ ਕਿਉਂ ਨਹੀਂ ਕਰਾਂ।
ਠੀਕ ਆ, ਬਾਕੀ ਕੋਈ ਚੱਕਰ ਨਹੀਂ, ਤੁਸੀਂ ਫਿੱਟ ਕਰੋ ਬਾਈ। ਤੇ ਇਹਨਾਂ ਦੀ ਵੀ ਮਿਹਨਤ ਆ ਯਾਰ, ਆਪਾਂ ਕਿਸੇ ਦਾ ਹੱਕ ਰੱਖੀਏ ਨਾ। ਤੇ ਬਾਕੀ ਇਹਨਾਂ ਕੋਲੇ ਆਹ ਸਟੱਡ ਹੋ ਗਏ ਤੇ ਆਹ ਘੋੜੀ ਹੋ ਗਈ, ਘੋੜੀ ਵੀ ਤੁਹਾਨੂੰ ਦਿਖਾਵਾਂਗੇ, ਸਵਾਰੀ ਵੀ ਕਰਨਗੇ, ਟ੍ਰੇਨਡ ਹੋ ਗਏ ਪੂਰੇ ਮੁੰਡੇ।
ਹਾਂ,
ਇਹ ਇਹਨਾਂ ਦਾ ਹਨਾ ਨਾਲ ਸ਼ੰਕਰ, ਸ਼ੰਕਰ ਯਾਰ ਦਿਖਾ ਦੇ ਬਾਈ।
ਸ਼ੰਕਰ। ਹਾਂ
ਇਹ ਵੀ ਕਹਿੰਦੇ ਘੋੜਿਆਂ ਦਾ ਸੇਵਾਦਾਰ ਆ ਪੂਰਾ, ਡੌਗ ਡੂਗ ਸਾਰਾ ਕੁਝ ਰੱਖਦਾ, ਕਬੂਤਰ ਵੀ ਰੱਖੇ ਹੋਏ ਆ। ਕਬੂਤਰਾਂ ਦਾ ਸ਼ੌਂਕ ਕਿਵੇਂ ਪਿਆ ਫਿਰ?
ਬਈ, ਇਹ ਤਾਂ ਹੁਣ ਹੀ ਰੱਖਿਆ, ਇਹ ਤਾਂ ਪੰਦਰਾਂ ਵੀਹ ਦਿਨ ਹੋਏ ਆ ਮੈਨੂੰ ਲਿਆਂਦੇ, ਲੱਕੇ ਲਿਆਂਦੇ ਨਾ, ਬੱਚੇ ਕਢਾਵਾਂਗੇ।
ਲੱਕੇ ਕਬੂਤਰ ਲਿਆਂਦੇ ਹਨਾ। ਤੇ ਆਹ ਦੇਖੋ ਤੁਸੀਂ ਕਿੰਨੀ ਸੋਹਣੀ ਨੇ ਹਨਾ। ਇਹ ਕਿਹੜਾ ਆਪਣਾ ਕਿਹੜਾ ਆ ਗਿਆ? ਇਹ ਇਹ ਮੁਖੀ ਆ ਗਿਆ ਹਨਾ।
ਇਹ ਮੁਖੀ ਹੈਗੇ ਵੀਰੇ,
ਹੈ ਸਾਰੇ ਲੱਕੇ ਆ,
ਲੱਕਿਆਂ ਜੀ ਆ। ਆਹ ਮੁਖੀ ਉੜਦੇ ਨਹੀਂ ਹੈਗੇ, ਲੱਗਦੇ ਚੀਨੇ ਵਾਂਗੂ ਆ, ਇਹ ਉੜਦੇ ਨਹੀਂ ਹੈਗੇ।
ਠੀਕ ਆ।
ਹੁਣ ਇਹ ਮੁਖੀਆਂ ਨੇ ਆਂਡੇ ਕੱਢੇ ਆ।
ਆ ਦਿਖਾਈ, ਕੋਲੇ ਹੋ ਕੇ ਦਿਖਾਈ, ਕਿੰਨੇ ਕਿੰਨੇ ਸੋਹਣੇ ਲੱਗਦੇ ਆ ਹਨਾ। ਇਹ ਹੁਣੇ ਲੈ ਕੇ ਆਏ ਤੁਸੀਂ ਹੈ?
ਹਾਂ ਵੀਰੇ, ਹੁਣੀ ਲਿਆਂਦੇ ਆ।
ਤੇ ਫਿਰ ਹੁਣ ਅੱਗੇ ਫਿਊਚਰ ਇਨ ਫਿਊਚਰ ਦੇ ਵਿੱਚ ਕੀ ਫਿਰ ਲੱਗਦਾ ਤੁਹਾਨੂੰ ਵੀ ਆਪਾਂ ਹੁਣ ਵਧੀਆ ਕਰਨਾ ਸਾਰਾ ਹੈ, ਵੀ ਜਿਹੜਾ ਇੱਕ ਫਾਰਮ ਹਾਊਸ ਕਹਿ ਦਿੰਦੇ ਆਪਾਂ, ਸਾਰਾ ਹੌਲੀ ਹੌਲੀ ਉਹ ਕਰਕੇ ਬਣਾਉਣਾ ਹੈਨਾ?
ਹਾਂ ਵੀਰੇ, ਕੰਮ ਹਾਂ ਹਾਂ ਬਣਾਵਾਂਗੇ ਵੀਰੇ। ਹਾਂ ਹਾਂ
ਤੇ ਫਿਰ ਅੱਗੇ ਹੁਣ ਤਾਂ ਇਹ ਤਾਂ ਪੜ੍ਹਾਈ ਤੋਂ ਰਿਟਾਇਰਮੈਂਟ ਕਰ ਲਈ ਜਾਣੀ, ਹੁਣ ਆਪਣਾ ਬਿਜ਼ਨਸ ਤੋਰ ਲਿਆ ਤੇ ਬਿਜ਼ਨਸ ਐਨ ਵਧੀਆ ਕਰਨਾ ਸੋਚ ਸਮਝ ਕੇ, ਤੇ ਨਸ਼ੇ ਵਾਲੀ ਸਾਈਡ ਜਾਣਾ ਨਹੀਂ ਹੈਗਾ।
ਹਾਂ ਹਾਂ ਵੀਰੇ, ਹਾਂ ਹਾਂ। ਨਸ਼ੇ ਵਾਲੀ ਸਾਈਡ ਤਾਂ ਜਾਣਾ ਨਹੀਂ ਵੀਰੇ ਇੱਧਰ।
ਤੇ ਤੁਹਾਡੇ ਫਾਦਰ ਸਾਹਿਬ ਸੀਗੇ ਜਿਹੜੇ, ਉਹ ਵੀ ਸਮਾਂ ਤੇ ਆਰਮੀ ਦੇ ਵਿੱਚ ਸੀਗੇ ਹਨਾ?
ਹਾਂਜੀ ਹਾਂਜੀ,
ਤੇ ਹੁਣ ਤੁਹਾਨੂੰ ਸਪੋਰਟ ਕੌਣ ਕਰਦਾ ਬਾਈ ਸ਼ੌਂਕ ਦੇ ਵਿੱਚ?
ਨਾਨਾ ਹੀ ਹੋਣੀ ਆ ਵੀਰੇ।
ਨਾਨਾ ਜੀ ਹੋਣੀ ਨੇ।
ਹਾਂ
ਛੋਟੇ ਆ ਜਾ, ਤੂੰ ਕਾਹਤੋਂ ਪਰਾਂ ਨੂੰ ਭੱਜੀ ਜਾਂਦਾ? ਠੀਕ ਆ, ਇਹਨੂੰ ਵੀ ਕਹਿੰਦੇ ਪੂਰਾ ਸ਼ੌਂਕ ਆ। ਇਹ ਹੁਣ ਕਿਹੜੀ ਕਲਾਸ 'ਚ ਆ ਤੂੰ? ਅੱਠਵੀਂ ਕਲਾਸ 'ਚ ਆ। ਕਿਹੜੇ ਸਕੂਲ 'ਚ ਪੜ੍ਹਦਾ? ਡੇਲੀ ਜਾਂਦਾ ਹੁੰਦਾ ਫਿਰ ਉੱਥੇ ਤਾਂ ਨਹੀਂ ਕਿਤੇ ਕਰੀ ਜਾਂਦਾ, ਉਹ ਕਾਲ ਕਲਾਸ 'ਚ ਬਹਿ ਕੇ ਚੋਗਾ ਪਾਈ ਜਾਂਦਾ ਮੈਂ ਆਓ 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 ਹੈ? ਫਿਰ ਮੈਡਮਾਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਘੋੜੀਆਂ ਰੱਖ ਲਈਆਂ। ਹੋਰ ਵੀ ਯਾਰਾਂ ਦੋਸਤਾਂ ਨੇ ਰੱਖੀਆਂ ਹੋਈਆਂ ਨੇ ਕਿ ਨਹੀਂ? ਪਿੰਡ ਦੇ ਵਿੱਚ ਆਪਣੇ ਹੋਰ ਰੱਖੀਆਂ ਹੋਈਆਂ ਨੇ ਘੋੜੀਆਂ ਕਿਸੇ ਨੇ?
ਹਾਂ ਵੀਰੇ, ਰੱਖੇ ਹੋਏ ਆ।
ਠੀਕ ਆ। ਤੇ ਜਦੋਂ ਲੰਘਦੇ ਹੋ ਫਿਰ ਘੋੜੀ ਲੈ ਕੇ ਕਰਦੇ ਨੇ ਗੱਲਾਂ ਲੋਕ?
ਹਾਂ, ਕਰਦੇ ਆ ਵੀਰੇ।
ਹੂੰ।
ਹਾਂ,
ਤੇ ਹੁਣ ਫਿਰ ਕਿੰਨੀਆਂ ਘੋੜੀਆਂ ਕਰ ਲਈਆਂ?
ਹੁਣ ਤੱਕ ਵੀਰੇ ਚਾਰ ਜਾਨਵਰ ਹੋ ਗਏ, ਇੱਕ ਵੱਡਾ ਸਟਾ ਸਟਾਲੀਅਨ ਹੋ ਗਿਆ ਤੇ ਆ ਨੁਕਰਾ ਬੱਚਾ ਤਿਆਰ ਕਰਦੇ ਆ।
ਹੂੰ ਹਾਂ, ਇਹ ਨੁਕਰਾ ਬੱਚਾ ਜਿਪਸੀ, ਠੀਕ ਆ।
ਹਾਂ ਹਾਂ, ਜਰਸੀ ਤੇ ਉਹ ਬਾਣੀ ਆ ਗਈ ਤੇ ਇੱਧਰ ਜ- ਲਿੱਟੋ ਆ ਗਈ।
ਇੱਧਰ ਲਿੱਟੋ ਆ ਗਈ। ਹੁਣ ਮੈਨੂੰ ਲੱਗਦਾ ਵੀ ਤੁਸੀਂ ਬਣਾ ਰਹੇ ਹੋ ਪਿਛਲੀ ਸਾਈਡ ਹੈਨਾ, ਬਣਾ ਰਹੇ ਹੋ।
ਪਿਛਲੀ ਸਾਈਡ ਕਰਨਾ ਵੀਰੇ, ਸ਼ੁਰੂ ਕਰ ਦੇਣਾ। ਹਾਂ
ਯਾਨੀ ਕਿ ਜਦੋਂ ਆਪਾਂ ਕੋਈ ਵੀ ਚੀਜ਼ ਦਾ ਸ਼ੁਰੂਆਤ ਕਰਦੇ ਹਾਂ, ਛੋਟੇ ਸਟੈਪ ਤੋਂ ਸਟੈਪ ਬਾਏ ਸਟੈਪ ਕਰਨੀ ਆ, ਠੀਕ ਹੈ।
ਹਾਂ ਹਾਂ ਵੀਰੇ, ਹਾਂ
ਮੈਂ ਤਾਂ ਇਹੀ ਸਮਝਾਉਣਾ ਕਿਉਂਕਿ ਮੈਂ ਇਹਨਾਂ ਤੋਂ ਵੱਡਾ ਵੀ ਆਪਾਂ ਕਿਸੇ ਨੂੰ ਗਲਤ ਗਾਈਡ ਨਹੀਂ ਕਰਦੇ। ਜੇ ਆਪਾਂ ਕਿਉਂਕਿ ਪ੍ਰਮੋਸ਼ਨਾਂ ਵੀ ਕਰਦੇ ਹਾਂ Instagram ਤੇ, ਉਹ ਚੀਜ਼ ਦੇ ਵਿੱਚ ਵੀ ਮੈਂ ਅਕਸਰ ਕਹਿ ਕੇ ਪਾਉਣਾ ਹੁੰਦਾ ਵੀ ਮਾਲਕਾਂ ਵੱਲੋਂ ਹਾਈਟ ਇੰਨੀ ਦੱਸੀ ਗਈ ਆ, ਕਿਉਂਕਿ ਜਿਹੜੀ ਚੀਜ਼ ਆਪਾਂ ਐ ਨੈਚੁਰਲ ਵੀਡੀਓ ਪਾਉਣੇ ਆ, ਸਾਰੀ ਸੱਚਾਈ ਤੇ ਵੀਡੀਓ ਪਾਉਣੇ ਆ। ਜੇ ਆਪਾਂ ਅੱਜ ਸੱਚ ਬੋਲਾਂਗੇ ਤਾਂ ਬਈ ਕੱਲ ਨੂੰ ਆਪਣੇ ਕੋਲ ਅਗਲਾ ਆਊਗਾ, ਜੇ ਅੱਜ ਆਪਾਂ ਝੂਠ ਬੋਲਾਂਗੇ ਕਿਹੜਾ ਆਊ, ਹਨਾ ਵੀਰੇ?
ਹਾਂ ਵੀਰੇ, ਕੋਈ
ਕਿ ਜੇ ਕੋਈ ਘੋੜਾ ਤੇਰਾ ਮੰਗੇ
ਹੂੰ
ਤਾਂ ਦੇ ਵੀ ਦੇਵਾਂਗੇ ਵੀਰੇ, ਕੋਈ ਚੱਕਰ ਨਹੀਂ।
ਹਨਾ, ਤੇਰਾ ਆਈਡੀ ਦਾ ਬਿਲਕੁਲ
ਠੀਕ ਆ, ਸੇਲ ਵੀ ਹੈ।
ਜਾਇਜ਼, ਹਾਂ ਜਾਇਜ਼ ਜਾਇਜ਼ ਰੇਟ ਤੇ ਦੇਵਾਂਗੇ, ਕੋਈ ਚੱਕਰ ਨਹੀਂ।
ਪਾਸ ਹੈ।
ਹੂੰ ਇੱਕ ਤੁਹਾਡੇ ਕੋਲੇ ਘੋੜੀ ਸੇਲ ਆ।
ਘੋੜੀ ਇਹਨੂੰ ਪਤਾ ਹੁਣ, ਇਹਦਾ ਇਹਨੂੰ ਪੁੱਛੋ
ਹਾਂ ਵੀ ਘੋੜੀ ਕੋਈ ਨਹੀਂ ਦੇਣੀ ਬਈ, ਘੋੜਾ ਜਿਹੜਾ ਬਈ ਉਹ ਸਟੱਡ ਸਰਵਿਸ ਓਪਨ ਵੀ ਆ
ਨਾ ਨਾ ਘੋੜੀ ਤਾਂ ਨਹੀਂ।
ਨਾ ਵੀਰੇ। ਆਹ ਚਿੱਟੇ ਕੁੱਤਿਆਂ ਬਾਰੇ ਤੇ ਚਿੱਟੇ ਘੋੜੇ ਬਾਰੇ ਦਿੰਦਾ ਹੋਵੇ ਕੋਈ ਵੀਰ।
ਤੇ ਤੇ ਸੇਲ। ਹਾਂ ਹਾਂ ਵੀ ਜਿਹੜੀ ਚੀਜ਼ ਨਹੀਂ ਸੇਲ ਕਰਨੀ ਉਹ ਨਹੀਂ, ਜਿਹੜੀ ਚੀਜ਼ ਇਹਨਾਂ ਨੇ ਬਈ ਸੇਲ ਕਰਨੀ ਆ ਅਸਲ ਵਿੱਚ ਮੇਨ, ਯਾਨੀ ਕਿ ਇਹਨਾਂ ਕੋਲੇ ਸਟੱਡ ਬਹੁਤ ਸੋਹਣੇ ਰੱਖੇ ਹੋਏ ਆ। ਜੇ ਕਿਸੇ ਵੀਰ ਨੂੰ ਨਹੀਂ ਕੋਈ ਨੇੜੇ ਤੇੜੇ ਸਟੱਡ ਮਿਲਦਾ ਤਾਂ ਇਹਨਾਂ ਵਾਲੇ ਸਟੱਡ ਤੋਂ ਤੁਸੀਂ ਕਵਰਿੰਗ ਕਰਵਾ ਸਕਦੇ ਹੋ। ਕੱਲੇ ਕੱਲੇ ਦੀ ਆਪਾਂ ਡਿਟੇਲ ਪੁੱਛਾਂਗੇ।
ਜੇ ਕੋਈ ਮੇਰਾ ਵੀਰ ਵੀਰੇ ਬਾਹਰੋਂ ਆਉਂਦਾ ਨਾ, ਤਾਂ ਉਹਦੀ ਕੁੱਤੀ ਫੀਸ ਤੇ ਛੱਡ ਦਿਆ ਕਰਾਂਗੇ ਵੀ ਉਦੋਂ ਬਾਅਦ ਚ ਬੱਚਾ ਨਹੀਂ ਲੈਣ ਦਿੰਦੇ ਸੀ ਕੋਈ ਵੀ।
ਹਾਂ ਹੂੰ ਠੀਕ ਆ, ਘੋੜਾ ਘੋੜਾ ਲੈ ਕੇ ਆਓ ਕੱਢ ਕੇ।
ਜਿਵੇਂ ਮੰਨ ਲਓ
ਤਾਂ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਾਈ, ਵਾਕਈ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਇਹਨੇ ਜੀਪ ਲਿਆਂਦੀ ਆ, ਇਹ ਕਿੰਨੇ ਕੁ ਰੁਪਈਆਂ ਦੀ ਆ? ਤਿੰਨ ਲੱਖ ਲਾਤਾ ਹੈ, ਖੜੇ ਪੈਰ ਤਿੰਨ ਲੱਖ ਲਾਤਾ। ਪੁੱਠੇ ਗੇਅਰ ਵਾਲਾ ਬੁਲਟ ਲਿਆਂਦਾ, ਜੀਪ ਲਿਆਂਦੀ।
ਡੀਜ਼ਲ ਵਾਲੀਆਂ ਨਹੀਂ ਲਈਆਂ ਜਾਂਦੀਆਂ ਤਿੰਨ ਦੀਆਂ।
ਇਹ ਇਹ ਸ਼ੌਂਕ ਤੈਨੂੰ ਕਦੋਂ ਕੁ ਸੀਗਾ ਫਿਰ ਵੀ ਹਾਂ ਅੱਜ ਪੂਰਾ ਹੋ ਰਿਹਾ ਹੈ? ਕਿਹਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਤੂੰ ਜਿਵੇਂ ਤੇਰਾ ਸ਼ੌਂਕ ਪੂਰਾ ਹੋ? ਨਾਨਾ ਜੀ ਦਾ, ਨਾਨਾ ਜੀ ਦਾ, ਮਾਤਾ ਜੀ ਦਾ ਹੈ। ਠੀਕ ਹੈ ਬਾਈ। ਤੇ ਇਹ ਹੁਣ ਕਿੰਨਾ ਟਾਈਮ ਹੋ ਗਿਆ ਜੀਪ ਲਿਆਂਦੀ ਨੂੰ?
ਜੀਪ ਨੂੰ ਵੀਰੇ ਇਹ ਹੁਣੀ ਲੈ ਕੇ ਆਂਦੀ ਆ, ਪੰਦਰਾਂ ਕੁ ਦਿਨ ਹੋਏ।
ਹੂੰ ਕਿੰਨੇ? ਤਿੰਨ ਲੱਖ ਦੀ?
ਤਿੰਨ ਲੱਖ ਦੀ।
ਤੇ ਇਹ ਸਾਰੀ ਆਪਣਾ ਚਾਰਜ ਵਾਲੀ ਬੈਟਰੀ ਤੇ ਆ ਹਨਾ?
ਹਾਂਜੀ ਹਾਂ।
ਜੇ ਇੱਕ ਵਾਰੀ ਚਾਰਜ ਕਰ ਲਈਏ ਕਿੰਨਾ ਕਿਲੋਮੀਟਰ ਕੱਢ ਦਿੰਦੀ ਆ?
ਸੌ ਕਿਲੋਮੀਟਰ ਕੱਢ ਦਿੰਦੀ ਆ।
ਓਕੇ। ਇਹ ਲਿਆਂਦੀ ਕਿੱਥੋਂ ਆ?
ਇਹ ਲਿਆਂਦੀ ਹਰਿਆਣੇ ਚ ਸਰਸੇ ਤੋਂ।
ਓਕੇ, ਚਲਾਓ ਸਰ।
ਬ੍ਰੇਕ ਛੱਡ ਦੇ ਵੀਰੇ।
ਆ ਇੱਥੇ ਗੇਅਰ ਆ ਗਿਆ ਇਹਦਾ ਆ। ਉਹ ਦੇਖੀ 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 ਚਾ।
ਠੀਕ ਆ, ਵਧੀਆ।
ਹਾਂ, ਭੱਜਦੀ ਕਿੰਨਾ ਕੁ ਹੈ?
ਇਹ ਪੰਤਾਲੀ ਤੇ ਭਾਈ।
ਪੰਤਾਲੀ ਦੀ ਰੇਸ ਤੇ ਭੱਜਦੀ ਆ।
ਲੈ ਕੇ ਆ ਗਏ ਮੇਰੀ।
ਆਉਂਦਾ ਨਹੀਂ ਯਾਰ, ਪੀਕਾ ਬਹੁਤ ਆ ਨਾ।
ਇੱਕ ਪਾਸੇ ਘੋੜਾ ਖੜਾ ਵਾ, ਇੱਕ ਪਾਸੇ
ਇੱਕ ਨੂੰ ਘੋੜੀਆਂ ਕਬੂਤਰਾਂ ਨਾਲ ਸ਼ੌਂਕ ਆ ਤੇ ਇੱਕ ਨੂੰ ਲੋਹੇ ਨਾਲ ਸ਼ੌਂਕ ਆ। ਲੈ ਕੱਲਾ ਕੱਲਾ ਬਈ ਦਾਣਾ ਗਿਣਿਆ ਜਾਂਦਾ। ਇਹ ਕਿੰਨੇ ਮਾਡਲ ਆ?
ਚਾਰ ਮਾਡਲ, ਚਾਰ ਆ ਚਾਰ।
ਚਾਰ ਪੰਜ ਚਾਰ ਮਾਡਲ ਆ। ਇਹ ਪੁੱਠੇ ਗੇਅਰ ਵਾਲਾ ਹਨਾ।
ਹਾਂਜੀ।
ਛੋਟੇ ਭਾਈ ਨੂੰ ਬਈ ਗੱਡੀਆਂ ਮੋਟਰਸਾਈਕਲਾਂ ਲੋਹੇ ਨਾਲ ਪਿਆਰ ਆ ਤੇ ਇੱਕ ਨੂੰ ਜਾਨਵਰਾਂ ਨਾਲ। ਬਾਕੀ ਰਲ ਕੇ ਦੋਨੇ ਜਾਣੇ ਕਾਰੋਬਾਰ ਸਾਂਭ ਰਹੇ ਆ ਆਪਣਾ। ਆਪਣੇ ਘੋੜੇ ਦੀ ਗੱਲ ਕਰੀਏ, ਨਾਮ ਕੀ ਹੈ ਇਹਦਾ?
ਵੀਰੇ ਆਜ਼ਾਦ ਆ ਇਹਦਾ ਨਾਮ।
ਹਾਂਜੀ, ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਆਪਣੇ ਘਰੇ ਆਏ ਨੂੰ?
ਵੀਰੇ ਹਫਤਾ, ਹਜੇ ਹਫਤਾ ਡੇਢ ਹੋ ਗਿਆ।
ਇੱਕ ਹਫ਼ਤਾ ਹੋ ਗਿਆ। ਠੀਕ ਹੈ।
ਹਾਂ, ਹਫਤਾ।
ਮਨ 'ਚ ਕੀ ਆਇਆ ਬਈ, ਜਿਵੇਂ ਹੁਣ ਛੋਟੀ ਉਮਰ ਆ, ਨਹੀਂ ਨਵੇਂ ਬੰਦੇ ਜ਼ਿਆਦਾ ਘੋੜੀਆਂ ਨੂੰ ਪੈਂਦੇ ਆ ਹਨਾ, ਵੀ ਆਪਾਂ ਘੋੜੀਆਂ ਰੱਖਣੀਆਂ ਨੇ, ਘੋੜੀਆਂ ਤੁਹਾਡੇ ਕੋਲ ਹੈਗੀਆਂ ਨੇ, ਤੇ ਫਿਰ ਅੱਗੇ ਘੋੜੀ ਲੈਣ ਬਾਰੇ ਵੀ ਘੋੜਾ ਲਿਆਈਏ, ਕੀ ਆਇਆ ਮਨ 'ਚ?
ਹਾਂਜੀ। ਘੋੜਾ ਵੀਰੇ ਕਿਸੇ ਬੰਦੇ ਦੀ ਅੜੀ ਕੱਢਣੀ ਸੀ, ਉਹ ਕੱਢਤੀ ਫਿਰ।
ਹਾਂ, ਠੀਕ ਹੈ। ਕੀ ਕਹਿੰਦਾ ਵੀ ਘੋੜਾ ਨਹੀਂ ਰੱਖ ਸਕਦੇ ਤੁਸੀਂ?
ਉਹਨੇ ਐਂ ਕਿਹਾ ਸੀ, ਟੁੜ ਜੀ ਮਾਰੀ ਸੀਗੀ ਮਾੜੀ ਜੀ, ਫਿਰ ਲਿਆ ਕੇ ਘਰੇ ਖੜਾਤਾ, ਫਿਰ ਬੰਝ ਨੂੰ ਬੰਝ ਕੱਢਤਾ।
ਹੂੰ
ਇਹ
<laughs>
ਇੰਨਾ ਟਾਈਮ ਨਹੀਂ।
ਮਾਰੀ ਸੀ ਟੋਟ।
ਟੋਟ ਵੀ ਮਾਰਤੀ। ਬਾਕੀ ਬਈ ਆਜ਼ਾਦ ਆ ਇਹਦਾ ਘੋੜੇ ਦਾ ਨਾਮ ਆ। ਇਹਨਾਂ ਨੇ ਵੀ ਪੂਰਾ ਆਜ਼ਾਦ ਹੀ ਰੱਖਿਆ, ਸ਼ੌਂਕ ਨਾਲ ਰੱਖਿਆ, ਕੋਈ ਇਹਨੂੰ ਬੰਦਿਸ਼ ਨਹੀਂ ਹੈਗੀ। ਜੇ ਆਪਾਂ ਇਹਦੇ ਖਾਨਦਾਨ ਦੀ ਗੱਲ ਕਰੀਏ, ਇਹਦਾ ਪਿਓ ਕਿਹੜਾ?
ਵੀਰੇ ਪੈਂਕੇ ਵਾਲਾ ਸਟਾਰ ਘੋੜੇ ਦਾ ਇਹ ਪੁੱਤ ਆ ਤੇ
ਹੂੰ
ਚੈਂਪੀਅਨ ਸਟਾਰ।
ਚੈਂਪੀਅਨ ਸਟਾਰ ਆ ਉਹ।
ਜੀ।
ਤੇ ਹੁਣ ਇਹ ਸਟੱਡ ਸਰਵਿਸ ਲਈ ਓਪਨ ਆ ਤੇ ਇਹਦੀ ਲਾਈਨ ਆ ਜਿਹੜੀ ਅਲੀਸ਼ਾਨ ਲਾਈਨ ਤੋਂ ਆ।
ਅਲੀਸ਼ਾਨ ਲੈਣ ਚੋਂ ਆ।
ਹਾਂਜੀ।
ਤੇ ਇਹਦੀ ਹਾਈਟ ਕਿੰਨੀ ਆ ਹੁਣ ਪ੍ਰੋਪਰ?
ਹਾਈਟ ਵੀਰੇ ਸੱਠ ਤੋਂ ਦੋ ਵੱਧ ਆ ਬਸ।
ਬਾਹਠ ਇੰਚ, ਬਾਹਠ ਇੰਚ ਹਾਈਟ ਆ ਬਈ।
ਬਾਹਠ, ਹਾਂ।
ਹਜੇ ਨਵੇਂ ਨੇ ਇਸ ਲਾਈਨ ਦੇ ਵਿੱਚ, ਹੌਲੀ ਹੌਲੀ ਬਹੁਤ ਕੁਝ ਇਹਨਾਂ ਨੂੰ ਸਿੱਖਣ ਨੂੰ ਮਿਲੂਗਾ। ਰਾਈਡਿੰਗ ਕਰਦੇ ਹੋ ਬਾਈ ਇਸ ਤੇ?
ਬਾਈ ਰਾਈਡਿੰਗ ਕੱਲ ਕਰਕੇ ਦੇਖੀ ਆ, ਪਹਿਲੀ ਸਵਾਰੀ ਪਾਈ ਆਪਾਂ ਤੇ।
ਹੂੰ, ਵਧੀਆ ਤੁਰਦਾ?
ਵਧੀਆ ਤੁਰਦਾ ਗਾ।
ਘੋੜੀ ਦਾ ਜ਼ਿਆਦਾ ਸਵਾਦ ਆਉਂਦਾ ਰਾਈਡਿੰਗ ਕਰਕੇ ਕਿ ਘੋੜੇ ਦਾ?
ਘੋੜੇ ਦਾ ਵੱਖਰਾ।
ਘੋੜੇ ਦਾ ਨਖਰੇ ਨਾਲ ਤੁਰਦਾ ਵੀ।
ਹਾਂ ਹਾਂ।
ਠੀਕ ਆ। ਸਿਸਟਮ ਇਹਨਾਂ ਦਾ ਮੈਨੂੰ ਬਹੁਤ ਘੈਂਟ ਲੱਗਿਆ। ਬਾਕੀ ਹਜੇ ਬਣਾ ਰਹੇ ਆ ਤੇ ਹੌਲੀ ਹੌਲੀ ਮੁਕਾਮ ਤੇ ਪਹੁੰਚਿਆ ਜਾਂਦਾ। ਆਪਾਂ ਨੂੰ ਵੀ ਬਾਈ ਪੰਦਰਾਂ ਸਾਲ ਹੋ ਗਏ ਰੱਖਦੇ ਨੂੰ, ਹੁਣ ਕਿਤੇ ਜਾ ਕੇ ਫਾਰਮ ਵਾਲਾ ਸੁਪਨਾ ਪੂਰਾ ਹੋਣ ਲੱਗਿਆ, ਸ਼ੌਂਕ ਪੂਰਾ ਹੋਣ ਲੱਗਿਆ ਇਹਨਾਂ ਨੇ। ਬਾਕੀ ਹਨਾ ਘੋੜੀ ਦੀ ਜਗ੍ਹਾ ਇੱਥੇ ਬਣਾਤੀ, ਸ਼ਾਮ ਨੂੰ ਘੋੜੀ ਅੰਦਰ ਕਰ ਦਿੰਦੇ ਆ ਤੇ ਸਵੇਰੇ ਧੁੱਪ ਲੱਗਣ ਲਈ ਬਾਹਰ ਕਰ ਦਿੰਦੇ ਆ। ਨੀ ਮੁੰਡਾ ਸਿੱਧੂ ਸਰਦਾਰਾਂ ਦਾ, ਇਹ ਸਿੱਧੂਆਂ ਦਾ ਕਾਕਾ, ਕਾਲੀ ਦਾ ਭਤੀਜਾ
ਮੜੇ ਵਾਰ ਬੋਲੀ ਕਰ।
ਅਰਜਨ ਵੈਲੀ ਇਹ ਨੁਕਰਾ। ਤੇ ਇਹ ਇਹ ਘੋੜੀ ਤੇ ਸਵਾਰੀ ਕਰਦੇ ਹੁੰਦੇ ਆ ਬਈ ਇਹ। ਇਹਦਾ ਨਾਮ ਰੱਖਿਆ ਹੋਇਆ ਇਹਨਾਂ ਨੇ ਪੈਰੀ। ਇਹਦੇ ਗਰਦਨ ਵਾਲੇ ਵਾਲ ਖੜੇ ਕਰ ਦਿਓ ਸਾਰੇ।
ਆਹ ਦੇਖ ਲਓ ਦੋਸਤੋ, ਆਪਣੇ ਜਾਨਵਰ ਦਿੱਤੇ ਹੋਏ ਦੀ ਇਹ ਫਾਇਦਾ ਭਾਵੇਂ ਜਿੱਧਰ ਨੂੰ ਮਰਜ਼ੀ ਤੋਰ ਲਓ, ਉੱਧਰ ਹੀ।
ਹੌਲੀ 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 ਲਵੋ, ਫੜਿਆ ਕਰ ਲਗਾਮ।
ਬਸ ਬਸ ਬਸ। ਪਤਾ ਨਹੀਂ ਮੈਨੂੰ ਆਈ ਮਿਲਿਆ
ਇੱਧਰ ਖੜੀ ਆ ਬਈ ਲਿੱਟੋ। ਲਿੱਟੋ ਇਹ ਆਪਣੇ ਤੋਂ ਲੈ ਕੇ ਗਏ ਆ।
ਯਾਰ ਇਹ ਆ ਇੱਥੇ ਇਹਦਾ ਸ਼ੁਰੂ ਦੀ ਭਾਰ ਕਰ
ਲਿੱਟੋ ਪ੍ਰੈਗਨੈਂਟ ਆ, ਤਿੰਨ ਕੁ ਮਹੀਨੇ ਤੱਕ ਸੂ ਪੈਣਾ ਇਹਨੇ।
ਆਏ ਪੈਗ ਸੀਗੇ ਇੱਥੇ ਨਾ ਇਹਦੇ ਆ
ਇਹਦੇ ਵਾਸਤੇ ਇਹਨਾਂ ਨੇ ਇੱਧਰ ਬਣਾਇਆ ਹੋਇਆ, ਹੁਣ ਬੈਕ ਸਾਈਡ ਬਣਾਉਣਗੇ, ਉਹ ਮੈਂ ਤੁਹਾਨੂੰ ਦਿਖਾਉਣਾ।
ਆ ਦੇ ਨਾ।
ਇੱਧਰ ਬੈਕ ਸਾਈਡ ਇਹਨਾਂ ਦਾ ਆਪਣਾ ਹਨਾ ਡੌਗ, ਜਿੱਥੇ ਇਹ ਘੁਮਾਉਂਦੇ ਨੇ, ਘੋੜੀਆਂ ਘੁਮਾਉਂਦੇ ਨੇ, ਡੌਗ ਰੱਖੇ ਹੋਏ ਆ, ਉਹ ਇੱਧਰ ਆ ਜਰਮਨ ਦੇ। ਆ ਦੇਖੋ ਤੁਸੀਂ, ਇੱਧਰ ਘੋੜੀਆਂ ਛੱਡ ਦਿੰਦੇ ਆ ਤੇ ਆ ਜਰਮਨ ਦੇ ਇਹਨਾਂ ਕੋਲ ਸਟੱਡ ਰੱਖੇ ਹੋਏ ਆ, ਬਾਹਰ ਕੱਢ ਕੇ ਦਿਖਾਉਣੇ ਆ। ਪਿੱਟਬੁੱਲ ਰੱਖਿਆ ਹੋਇਆ। ਤੇ ਆਹ ਡੌਗ ਬਈ ਆਪਾਂ ਲਿਆ ਬਾਈ ਤੋਂ ਖਰੀਦਿਆ, ਹੁਣ ਆਪਣੇ ਘਰ ਦਾ ਸ਼ਿੰਗਾਰ ਬਣਨਾ।
ਹਟ ਜਾ ਸਿਕੰਦਰ,
ਇਹ ਗੁੰਡਾ ਬਲੱਡ ਲਾਈਨ ਦਾ ਪਿਓਰ ਲੌਂਗ ਕੋਟ ਆ ਜੀ ਤੇ ਨਾਮ ਇਹਦਾ ਸਿਕੰਦਰ। ਤੇ ਆਪਾਂ ਵੀ ਝੋਲੀ 'ਚ ਰੱਸਾ ਪਵਾਉਣ ਵਾਲੀ ਰਸਮ ਕਰਦੇ ਆ ਪੂਰੀ। ਇੱਧਰ ਜੇ ਨੂੰ ਲਾ ਦੇ ਕੇਰਾਂ ਉਰੇ।
ਸਿਕੰਦਰ ਵੀਰੇ ਸੀਟੀ ਮਾੜੀ।
ਜੇ ਕਿਸੇ ਵੀਰ ਨੇ ਸਟੱਡ ਸਰਵਿਸ ਕਰਵਾਉਣੀ ਹੋਵੇ, ਪਟਿਆਲਾ ਜ਼ਿਲ੍ਹੇ ਦੇ ਵਿੱਚ ਇਹ ਕੁੱਤਾ ਪਹੁੰਚ ਜਾਣਾ ਬਾਈ। ਇਹਦਾ ਰਿਜ਼ਲਟ ਕਿਵੇਂ ਆਇਆ ਅੱਗੇ ਪਹਿਲਾਂ?
ਰਿਜ਼ਲਟ ਵੀਰੇ, ਬੱਚੇ ਕੁੱਤੇ ਤੇ ਕੁੱਤੀਆਂ ਸਭ ਤੋਂ ਜਿੰਨੇ ਕੁੱਤੇ ਪਾਉਂਦਾ ਉਨੀਆਂ ਹੀ ਕੁੱਤੀਆਂ ਪਾਉਂਦਾ, ਵੀ ਮੀਡੀਅਮ ਜਿਹਾ ਪਾਉਂਦਾ ਗਾ ਸਾਰਾ ਕੁਝ।
ਹੂੰ ਓਕੇ,
ਜਿਹੋ ਜਿਹੀ ਕੁੱਤੀ ਹੋਊਗੀ ਉਹੋ ਜਿਹਾ ਬੱਚਾ ਨਹੀਂ ਪਾਉਂਦਾ, ਆਪਦੇ ਉੱਤੇ ਰਿਜ਼ਲਟ ਲੈ ਕੇ ਆਉਂਦਾ ਸਾਰਾ।
ਉਦੋਂ ਬਾਅਦ ਕੇ ਰਿਜ਼ਲਟ ਦਊਗਾ। ਓਕੇ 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 ਇੱਕ ਸਟੱਡ ਬਾਈ ਹੋਰਾਂ ਤੋਂ ਅੱਜ ਆਪਾਂ ਲੈ ਲਿਆ ਤੇ ਦੋ ਸਟੱਡ ਇਹਨਾਂ ਕੋਲ ਜਿਹੜੇ ਹੁਣ ਮੌਕੇ ਤੇ ਆ, ਉਹ ਵੀ ਜਰਮਨ ਸ਼ੈਪਰਡ ਦੇ ਆ। ਤੇ ਇਹਦੀ ਕੀ ਲਾਈਨ ਆ ਤੇ ਇਹਦਾ ਨਾਮ ਕੀ ਆ ਬਾਈ?
ਵੀਰੇ ਗੁੰਡਾ ਬਦਲ ਲੈਣਾ। ਡੇਂਜਰ ਆ ਵੀਰੇ।
ਡੇਂਜਰ। ਤੇ ਵੈਸੇ ਸੱਚੀ ਤਾਂ ਨਹੀਂ ਡੇਂਜਰ ਇਹ?
ਨਹੀਂ ਵੀਰੇ, ਨਹੀਂ ਨਹੀਂ, ਡੇਂਜਰ ਸੱਚੀ ਨਹੀਂ ਹੈਗਾ ਨਾ ਇਹ, ਇਹਦਾ ਇੱਕ ਤਾਂ ਝੱਕ ਨਹੀਂ ਡੇਂਜਰ ਵਾਂਗੂ ਆ, ਤਾਂ ਰੱਖਦਾ ਹੀ ਨਾ ਵੀ।
ਤਾਂ ਨਾਮ ਰੱਖਿਆ। ਹਾਂ, ਬਾਕੀ ਹੈ ਸ਼ਾਂਤ ਆ ਹਨਾ।
ਸ਼ਾਂਤ ਪੂਰਾ ਫੁੱਲ ਵੀਰੇ।
ਇਹਦੀ ਕੀ ਏਜ ਆ ਬਾਈ?
ਇਹਦੀ ਪੰਦਰਾਂ ਮਹੀਨੇ ਆ ਵੀਰੇ।
ਤੇ ਇਹਦੀ ਓਪਨ ਕਰਤੀ ਸਟੱਡ ਸਰਵਿਸ?
ਸਾਰਿਆਂ ਦੀ ਓਪਨ ਆ ਵੀਰੇ।
ਠੀਕ ਹੈ। ਇਹਦੇ ਰਿਜ਼ਲਟ ਆਇਆ ਕੋਈ?
ਰਿਜ਼ਲਟ ਵੀਰੇ ਆਇਆ ਗਾ।
ਆ ਗਿਆ?
ਹਾਂ, ਬੱਚੇ ਸਾਰੇ ਆਪਦੇ ਉੱਤੇ ਹੀ ਲੈ ਕੇ ਜਾਂਦਾ ਇਹ ਵੀ।
ਕਿਵੇਂ ਦਾ ਆਇਆ? ਬੱਚੇ ਆਪਣੇ ਤੇ ਲੈ ਕੇ? ਓਕੇ,
ਉਹ ਐਕਸਪਾਇਰ ਹੋ ਗਿਆ
ਐਕਸਪਾਇਰ ਹੋ ਗਿਆ, ਇੱਥੇ ਲਿਆਂਦਾ ਸੀ ਬੱਚਾ ਸੀ।
ਠੀਕ ਆ।
ਹੁਣ।
ਤੇ ਸ਼ੋਅ ਵਗੈਰਾ ਦਾ ਸ਼ੌਂਕ?
ਸ਼ੌ ਵੀਰੇ ਸ਼ਾਰਟ ਕੋਟ ਕੁੱਤੇ ਕਰੇ ਸੀਗੇ ਤੇ ਉਦੋਂ ਬਾਅਦ 'ਚ ਇਹ ਤਾਂ ਕਰੇ ਨਹੀਂ, ਜਦ ਉਹ ਬੰਦਾ ਖਰਾਬੀ ਕਰ ਗਿਆ ਸੀ ਵਿੱਚ।
ਹਾਂਜੀ। ਅੱਛਾ, ਤੇ ਇਦਾਂ ਦਾ ਕੁਝ ਵੀ ਜ਼ਿੰਦਗੀ ਦੇ ਵਿੱਚ ਹੋਇਆ ਜਾਣੀ ਕਿ?
ਹਾਂ ਹੋਇਆ ਵੀਰੇ, ਸਾਰਾ ਕੁਝ ਹੋਇਆ।
ਹਾਂ, ਕਿੰਨੇ ਰੁਪਈਏ ਲਾਤੇ ਬਈ ਆਪਣੇ ਸ਼ੌਂਕ ਤੇ ਹੁਣ ਤੱਕ?
ਪੰਤਾਲੀ ਲੱਖ ਦੇ।
ਡੌਗ ਡੌਗ ਤੇ?
ਹਾਂ ਵੀਰੇ।
ਲੈ ਵੀ ਕੁੱਤਿਆਂ ਤੇ ਇਸ ਮੁੰਡੇ ਨੇ ਕਹਿੰਦੇ ਪੰਤਾਲੀ ਲੱਖ ਰੁਪਈਆ ਲਾਤਾ। ਕਿੰਨੇ ਸਮੇਂ ਚ ਲਾਇਆ ਬਈ ਪੰਤਾਲੀ ਲੱਖ? ਕਿੰਨੇ ਸਾਲਾਂ 'ਚ?
ਸਾਲ ਦੇ ਵਿੱਚ, ਸਾਲ, ਇੱਕ ਸਾਲ।
ਇੱਕ ਸਾਲ ਦੇ ਵਿੱਚ। ਇੱਕ ਸਾਲ ਦੇ ਵਿੱਚ ਪੰਤਾਲੀ ਲੱਖ ਰੁਪਈਆ ਲਾਤਾ। ਉਹ ਡੌਗ ਤੁਸੀਂ ਦੱਸਿਆ ਤੀ ਵੀ ਵਿੱਚ ਆ ਕੇ ਆਪਣਾ ਡੈਥ ਹੋ ਗਈ ਸੀ ਵਿੱਚ ਹਨਾ ਕੁੱਤਿਆਂ ਨੂੰ?
ਹਾਂ, ਬਹੁਤ ਹੋਈ ਹੈ ਵੀਰੇ।
ਹਾਂ।
ਇੱਕ ਵੀਰੇ ਪਿੰਡੇ ਸੀਗਾ ਬੰਦਾ, ਉਹ ਵਿੱਚੋਂ ਵਿੱਚ ਹੀ ਊਂ ਤਾਂ ਕਹਿੰਦਾ ਉੱਤੋਂ ਤਾਂ ਮਿੱਠਾ ਸੀਗਾ, ਵਿੱਚੋਂ ਵਿੱਚ ਉਹ ਖਾਰ ਖਾਂਦਾ ਸੀ।
ਹੂੰ ਹੂੰ
ਬਹੁਤ ਟੋਪੀ ਪਾਉਂਦਾ ਸੀ ਵੀਰੇ ਸਾਰਿਆਂ ਤੇ।
ਯਾਨੀ ਕਿ ਵੀ ਤੁਹਾਨੂੰ ਵੀ ਜਿੰਨੇ ਦੀ ਚੀਜ਼ ਨੇ ਉਦੋਂ ਵੱਧ ਕੇ ਵੀ ਦਵਾਈ ਆ।
ਜਿਵੇਂ ਆਪਾਂ ਉਹ ਤੋਂ ਕਾਰ ਲਈ ਸੀਗੀ ਇੱਕ,
ਹਾਂ, ਇੱਕ ਕਾਰ ਲਈ ਸੀਗੀ ਵੀਰੇ ਉੱਥੋਂ ਆਪਾਂ, ਉਹ
ਹਾਂ, ਤੇ ਕੀ ਸਿੱਖਣ ਨੂੰ ਮਿਲਦਾ ਬਈ ਨਵੇਂ ਬੰਦਿਆਂ ਨੂੰ?
ਮਰੂਤੀ ਸੀਗੀ।
ਆਪਾਂ ਅੱਗੇ ਕੀ ਸੁਨੇਹਾ ਦੇਵਾਂਗੇ?
ਵੀਰੇ ਬਰੀਡਰਾਂ ਕੋਲ ਨਾ ਜਾਓ, ਜੇ ਲੈਣਾ ਆਪਦੇ ਮਾਂ ਕੁੱਤੇ ਦੇ ਮਾਂ ਪਿਓ ਕੋਲੋਂ ਬੱਚਾ ਚੱਕੋ ਤੇ ਹਾਂ ਸਾਰਾ ਕੁਝ ਦੇਖ ਕੇ ਲੈਣ ਪਤਾ ਪੁੱਛੋ ਵੀ ਸਾਰੀ ਕਿਹੜੀ ਲੈਣਾ।
ਹੂੰ ਹੂੰ ਸਾਰਾ ਕੁਝ ਦੇਖ ਕੇ। ਤੇ ਬਾਕੀ ਬਈ ਕਹਿੰਦੇ ਅਕਲ ਠੋਕਰਾਂ ਖਾ ਖਾ ਆਉਂਦੀ ਆ ਹਨਾ।
ਹਾਂਜੀ ਵੀਰੇ।
ਤੇ ਇਹ ਡੌਗ ਦੇ ਬੱਚੇ ਹੁਣ ਤੁਹਾਡੇ ਕੋਲ ਅਵੇਲੇਬਲ?
ਵੀਰੇ ਅਵੇਲੇਬਲ ਹੋਣਗੇ ਬਸ ਆਹ ਜਨਵਰੀ ਦੇ ਵਿੱਚ ਅਵੇਲੇਬਲ ਹੈ, ਇਹਦੇ ਬੱਚੇ ਸ਼ੁਰੂ ਹੋ ਜਾਣੇ ਹੁਣ।
ਹੂੰ, ਠੀਕ ਆ। ਤੇ ਕੀ ਰੇਟ ਹੁੰਦਾ ਵੀਰੇ ਜਿਵੇਂ ਮੇਲ ਦਾ ਫੀਮੇਲ?
ਵੀਰੇ ਇਹਦਾ ਚਾਲੀ ਹਜ਼ਾਰ ਰੁਪਇਆ ਬੱਚੇ ਦਾ ਰੇਟ ਮੇਲ ਦਾ।
ਮੇਲ ਦਾ ਜਿਹੜੇ ਆਪਣੇ ਸਟੱਡ ਦਾ ਇਹਦੇ ਬੱਚੇ ਹੋਣਗੇ।
ਹਾਂ ਇਹਦੇ ਕਿਉਂ ਇਹਦੇ ਬੱਚੇ ਆਪਦੇ ਇਹਦੇ ਆਪਦੇ ਉੱਤੇ ਹੀ ਜਾਂਦੇ ਆ। ਇੱਕ ਬੱਚਾ ਸੀਗਾ ਸਾਡੇ ਕੋਲ, ਹੁਣ ਆਇਆ ਸੀ ਪਰਸੋਂ ਚੌਥੇ ਹੀ, ਇਹਦੇ ਉਹਦੀ ਖੂਨ ਘਟਣੇ ਕਰਕੇ ਐਕਸਪਾਇਰ ਹੋ ਗਿਆ।
ਹੂੰ,
ਘਰੇ ਆ ਕੇ ਰੱਖਿਆ ਸੀਗਾ, ਐਕਸਪਾਇਰ ਹੋ ਗਿਆ ਦੂਜੇ ਦਿਨ ਲਿਆ ਕੇ।
ਠੀਕ।
ਬਾਹਰ ਬਣੀ ਵੀਰੇ, ਖੂਨ ਘਟ ਗਿਆ ਜੀ।
ਇਹ ਆ ਜੀ ਇਹਨਾਂ ਦਾ ਸ਼ੌਂਕ ਨਾਲ ਪਾਲਿਆ ਜਗਰਾਜ। ਇਹ ਸਾਰੇ ਛੋਟੇ ਛੋਟੇ ਪਾਲੇ ਸੀਗੇ?
ਵੀਰੇ ਨਹੀਂ, ਇਹ ਇਹ ਤਾਂ ਲਿਆਂਦਾ ਸੀ ਮੇਰੇ ਖਿਆਲ ਨਾਲ ਚੌਦਾਂ ਪੰਦਰਾਂ ਮਹੀਨੇ ਦਾ ਲਿਆਂਦਾ ਸੀਗਾ। ਹੁਣ ਇਹਨੂੰ ਹੋ ਗਏ ਦੋ ਤਿੰਨ ਮਹੀਨੇ ਹੋ ਗਏ ਇਹਨੂੰ ਆਏ ਨੂੰ।
ਕਿੰਨੀ ਉਮਰ ਹੋ ਗਈ ਹੁਣ ਇਹਦੀ?
ਲਾ ਲਓ ਸਾਹਿਬ ਤੁਸੀਂ ਸੋਲਾਂ ਕੁ ਸਾਲ, ਸੋਲਾਂ ਕੁ ਮਹੀਨੇ ਦਾ
ਸੋਲਾਂ ਸਤਾਰਾਂ ਮਹੀਨੇ ਦਾ ਹੋ ਗਿਆ।
ਹੈਂ।
ਤੇ ਜਗਰਾਜ ਇਹ ਵੀ ਬਈ ਹਨਾ ਸਟੱਡ ਸਰਵਿਸ ਓਪਨ ਹੈ।
ਇਹ ਵੀ ਓਪਨ ਆ ਵੀਰੇ।
ਤੇ ਇਹ ਇਹ ਜਿਵੇਂ ਖੜਨੀ ਖੁੜਨੀ ਬਹੁਤ ਸੋਹਣੀ ਆ ਹਨਾ।
ਹਾਂ ਬਾਈ।
ਕਿਹੜਾ ਬਾਈ ਸਿੰਗਲ ਕੋਟ ਆ?
ਨਹੀਂ ਵੀਰੇ, ਮੀਡੀਅਮ ਜਿਹੇ ਚ ਆ ਜਾਂਦਾ, ਲੌਂਗ ਕੋਟ ਕਹਿੰਦੇ ਤਾਂ ਲੌਂਗ ਕੋਟ ਆ।
ਤੇ ਬਾਕੀ ਇਹ ਇਹਨਾਂ ਦਾ ਡੌਗ ਆ, ਨੰਬਰ ਇਹਨਾਂ ਦਾ ਸਕਰੀਨ ਤੇ ਚੱਲਦਾ।
ਵਾਹ।
ਜੇ ਕਿਸੇ ਵੀਰ ਨੇ ਸਟੱਡ ਸਰਵਿਸ ਲਈ ਜਾਂ ਕੋਈ ਘੋੜੀ ਲਈ ਇਹਨਾਂ ਦੇ ਘੋੜੇ ਬਾਰੇ ਜਾਣਕਾਰੀ ਲੈਣੀ ਹੋਵੇ, ਘੋੜੇ ਦੀ ਸਟੱਡ ਸਰਵਿਸ ਬਾਰੇ ਗੱਲਬਾਤ ਕਰਨੀ ਹੋਵੇ, ਕਿਸੇ ਨੇ ਕੋਈ ਘੋੜੀ ਮਿਲਾਉਣੀ ਹੋਵੇ, ਇਹਨਾਂ ਦਾ ਨੰਬਰ ਸਕਰੀਨ ਤੇ ਚੱਲਦਾ, ਕਰ ਲਿਓ ਗੱਲਬਾਤ। ਪਿੰਡ ਕੁਤਬਾ, ਜ਼ਿਲ੍ਹਾ ਬਰਨਾਲਾ। ਧੰਨਵਾਦ, ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਚੰਗਾ ਜੀ, ਰੱਬ ਰਾਖਾ।